ਮੰਮਾ ਮਤਲਬ ਮੇਰੇ ਚਲ ਗਏ, ਮਤਲਬ ਮੰਮਾ ਨੇ ਕਦੀ ਮੈਨੂੰ ਕੰਮ ਨਹੀਂ ਕਰਨ ਦਿੱਤਾ।
ਜੀ।
ਮਤਲਬ ਕਦੀ ਮੈਂ ਜੇ ਰੋਟੀ ਖਾਧੀ ਵੀ ਆ ਤੇ ਮੈਂ ਕਦੀ ਮਤਲਬ ਭਾਂਡੇ ਤੋਂ ਇੱਥੋਂ ਚੁੱਕ ਕੇ ਉੱਥੇ ਤੱਕ ਨਹੀਂ ਰੱਖਿਆ। ਪਰ ਜਦੋਂ ਮੰਮੀ ਦੀ ਜਾਣ ਦੀ ਦੇਰ ਸੀ, ਮੈਨੂੰ ਕੁਛ ਨਹੀਂ ਆਉਂਦਾ, ਕੁਛ ਵੀ ਨਹੀਂ ਆਉਂਦਾ ਸੀ ਬਣਾਉਣਾ, ਰੋਟੀ ਤੱਕ ਨਹੀਂ ਬਣਾਉਣੀ ਆਉਂਦੀ ਸੀ।
ਜੀ।
ਅਤੇ ਤਾਈ ਇੱਦਾਂ ਹੀ ਮਤਲਬ ਜਿੱਦਾਂ ਮਤਲਬ ਤਾਈ ਮੇਰੀ ਕਹਿੰਦੀ ਹੁੰਦੀ ਕਿ ਜੇ ਤੂੰ ਬਣਾਉਣ ਲੱਗੀ ਸਾਡੀ ਵੀ ਬਣਾ, ਅਤੇ ਮੇਰੇ ਕੋਲ ਬਣਾਉਣੀ ਨਹੀਂ ਆਉਂਦੀ ਹੁੰਦੀ ਸੀ, ਜਿੱਦਾਂ ਮੈਨੂੰ ਚੁੱਲ੍ਹਾ ਤੱਕ ਬਾਲਣਾ ਨਹੀਂ ਆਉਂਦਾ ਹੁੰਦਾ ਸੀ। ਅਤੇ ਇੱਦਾਂ ਹੀ ਮਤਲਬ ਮੈਂ ਸਬਜ਼ੀ ਬਣਾਉਣੀ ਸੀ ਇੱਕ ਵਾਰੀ, ਅਤੇ ਮੈਂ ਤਾਈ ਆਪਣੀ ਨੂੰ ਕਿਹਾ, ਮੈਂ ਕਿਹਾ ਤਾਈ ਮੈਨੂੰ ਤੜਕਾ ਨਹੀਂ ਲਾਉਣਾ ਆਉਂਦਾ, ਤੁਸੀਂ ਦੱਸ ਦਿਓ ਮੈਨੂੰ। ਅਤੇ ਇੱਦਾਂ ਹੀ ਮਤਲਬ ਮੇਰਾ ਹੱਥ ਸਾੜਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਕਿ ਜਿੱਦਾਂ ਤੇਲ ਮੈਂ ਪਿਆਜ਼ ਪਾਏ, ਕਹਿੰਦੀ ਇੱਦਾਂ ਹੀ ਸੁੱਟ ਦੇ ਵਿੱਚ, ਇੱਦਾਂ ਹੀ ਸੁੱਟ ਦੇ, ਕਿ ਮੈਂ ਸੜ ਜਾਂ ਇੱਕ ਹਿਸਾਬ ਦੀ, ਮਤਲਬ ਜਲ ਜਾਂ ਪੂਰੀ। ਅਤੇ ਉਦੋਂ ਮੇਰੇ ਪਾਪਾ ਨੇ ਦੇਖ ਲਿਆ ਸੀ ਇਹ ਚੀਜ਼, ਅਤੇ ਪਾਪਾ ਮੇਰੇ ਬੜੇ ਬੋਲੇ, ਫਿਰ ਝਗੜਾ ਮਤਲਬ ਝਗੜਾ ਝੁਗੜਾ ਹੋਇਆ, ਫਿਰ ਆਪਾਂ ਅਲੱਗ ਹੋ ਗਏ। ਫਿਰ ਆਪਣੇ ਆਪ ਨੂੰ ਮਤਲਬ ਮੇਰੇ ਪਾਪਾ ਨੇ ਮੈਨੂੰ ਸਾਰਾ ਕੁਛ ਸਿਖਾਇਆ, ਸਬਜ਼ੀ ਬਣਾਉਣੀ, ਆਟਾ ਗੁੰਨ੍ਹਣਾ। ਮੇਰੇ ਪਾਪਾ ਨੇ ਬਹੁਤ ਸਟਰਗਲ ਕੀਤਾ ਮੇਰੇ ਵਾਸਤੇ, ਬਹੁਤ ਜ਼ਿਆਦਾ। ਜੋ ਮਾਂ ਸਿਖਾਉਂਦੀ ਹੈ, ਮੇਰੇ ਪਿਓ ਨੇ ਮੈਨੂੰ ਸਿਖਾਇਆ। ਬਸ ਮੈਂ ਇਹੀ ਕਹਿਣਾ ਚਾਹੁੰਦੀ, ਬਸ ਹੋਰ ਕੁਛ ਨਹੀਂ।
ਜੀ। ਜੀ, ਗਿਲਾ ਸ਼ਿਕਵਾ ਤਾਂ ਨਹੀਂ ਹੈ ਤੁਹਾਨੂੰ, ਤੁਹਾਡੇ ਮੰਮੀ ਛੱਡ ਕੇ ਚਲੇ ਗਏ ਤੁਹਾਨੂੰ?
ਪਹਿਲਾਂ ਹੈਗਾ ਸੀ, ਪਰ ਬਟ ਹੁਣ ਉਹ ਗਿਲਾ ਸ਼ਿਕਵਾ ਕਰਨ ਦੀ ਹੁਣ ਮਤਲਬ ਹੈਗਾ ਹੀ ਨਹੀਂ। ਜੋ ਜਿਸ ਚੀਜ਼ ਨੇ ਵਾਪਸ ਹੀ ਨਹੀਂ ਆਉਣਾ, ਫਿਰ ਉਹਦੇ ਪਿੱਛੇ ਤਰਸਣ ਦੀ ਲੋੜ ਹੀ ਨਹੀਂ।
ਜੀ, ਦੁਬਾਰਾ ਕਦੀ ਗੱਲਬਾਤ ਨਹੀਂ ਹੋਈ ਮੰਮੀ ਤੁਹਾਡੀ ਨਾਲ ਤੁਹਾਡੀ? ਕਦੀ ਮਦਰ ਦਾ ਹਾਲ ਚਾਲ ਨਹੀਂ ਪੁੱਛਿਆ ਤੁਸੀਂ ਜਾਂ ਉਹਨਾਂ ਨੇ ਤੁਹਾਡਾ ਹਾਲ ਚਾਲ ਨਹੀਂ ਪੁੱਛਿਆ?
ਹਾਲ ਚਾਲ ਤਾਂ ਪੁੱਛਦੇ ਆ।
ਜੀ।
ਮਤਲਬ ਮੈਂ ਨਹੀਂ ਮੈਂ ਨਹੀਂ ਮਤਲਬ ਕੰਟੈਕਟ ਕਰਦੀ ਉਹਨਾਂ ਨੂੰ, ਉਹ ਮੈਨੂੰ ਕੰਟੈਕਟ ਕਰਦੇ ਆ।
ਜੀ।
ਹਾਲ ਚਾਲ ਪੁੱਛਦੇ ਆ, ਮੇਰੇ ਕੋਲ ਆਉਂਦੇ ਵੀ ਆ, ਪਰ ਬਟ ਉਹ ਚੀਜ਼ ਨਹੀਂ ਰਹਿ ਜਾਂਦੀ ਜੋ ਪਹਿਲੇ ਹੁੰਦੀ ਆ, ਕਿਉਂਕਿ ਜੋ ਮੈਂ ਇਕੱਲੀ ਨੇ ਸਟਰਗਲ ਇੰਨਾ ਕੀਤਾ, ਜਿਸ ਟਾਈਮ 'ਤੇ ਮੈਨੂੰ ਮਾਂ ਦੀ ਲੋੜ ਸੀ, ਉਸ ਟਾਈਮ 'ਤੇ ਮੇਰੇ ਨਾਲ ਨਹੀਂ ਸੀਗੇ।
ਜੀ। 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 ਜੀ।
ਮਤਲਬ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ, ਉਹ ਕਹਿੰਦੇ ਸੀ ਕਿ ਕੁਛ ਬਣ ਨਹੀਂ ਸਕਦੀ, ਮਤਲਬ ਮਤਲਬ ਜੇ ਉਹਨਾਂ ਨੇ ਮੈਨੂੰ ਸਟੱਡੀ ਰਕਵਾਈ ਸੀ ਕਿ ਉਹ ਮੈਨੂੰ ਚਾਹੁੰਦੇ ਕਿ ਕੁਛ ਬਣੇ ਨਾ, ਅਤੇ ਬਸ ਮੈਂ ਉਹਨਾਂ ਨੂੰ ਕੁਛ ਬਣਾ ਮਤਲਬ ਬਣ ਕੇ ਦਿਖਾਉਣਾ ਚਾਹੁੰਦੀ ਹਾਂ ਆਪਣੀ ਪੂਰੀ ਸਟੱਡੀ ਕੰਪਲੀਟ ਕਰਕੇ।
ਜੀ। ਜੀ।
ਮਤਲਬ ਮੈਨੂੰ ਬਹੁਤ ਸ਼ੌਂਕ ਸੀ ਅੱਗੇ ਪੜ੍ਹਨ ਦਾ ਕਿ ਮੈਂ ਕੁਛ ਬਣ ਜਾ। ਐਕਚੁਅਲੀ ਮੈਨੂੰ ਨਾ ਡਾਕਟਰ ਬਣਨ ਦਾ ਬਹੁਤ ਸ਼ੌਂਕ ਸੀ ਕਿ ਮੈਂ ਡਾਕਟਰ ਬਣਾ, ਪਰ ਬਟ ਹੁਣ ਤਾਂ ਨਹੀਂ ਹੋ ਸਕਦਾ।
ਜੀ। ਜੀ। ਜੀ, ਹੁਣ ਤਾਂ ਮੈਡਮ ਬੇਬੀ ਵੀ ਹੋ ਗਿਆ ਤੁਹਾਡੇ, ਫਿਰ ਕਿਵੇਂ ਕੰਟੀਨਿਊ ਕਰੋਗੇ ਪੜ੍ਹਾਈ ਤੁਸੀਂ?
ਹੋਣਾ ਤਾਂ ਮੁਸ਼ਕਿਲ ਆ, ਪਰ ਕਰਨੀ ਜ਼ਰੂਰ ਆ।
ਜੀ, ਯਾਨੀ ਕਿ ਜਿਹੜੇ ਚਾਅ ਮਾਰੇ ਮਾਰੇ ਮਰੇ ਨੇ, ਉਹ ਪੂਰੇ ਕਰਨੇ ਨੇ।
ਕਰਨੇ ਜਿੱਦਾਂ ਮਰਜ਼ੀ ਕਰੀਏ, ਭਾਵੇਂ ਦਿਨ ਰਾਤ ਇੱਕ ਕਰੀਏ, ਪਰ ਕਰਨੇ ਜ਼ਰੂਰ ਆ।
ਜੀ। ਜੀ, ਬਾਈ ਜੀ, ਕਰੋਗੇ ਤੁਸੀਂ ਇਹਨਾਂ ਦੇ ਚਾਅ ਪੂਰੇ ਜਿਹੜੇ ਇਹਨਾਂ ਦੇ ਮਰੇ ਨੇ?
ਮੈਂ ਤਾਂ ਹਜੇ ਵੀ ਕਰ ਰਿਹਾ ਵਾਂ ਅਤੇ ਅੱਗੇ ਵੀ ਜੋ ਕਹਿਣਗੇ ਮੈਂ ਇਹਨਾਂ ਦੇ ਨਾਲ ਹੀ ਸਹਿਮਤ ਹੈਗਾ ਵਾਂ।
ਜੀ। ਬਾਈ ਜੀ, ਤੁਹਾਡੀ ਵੀ ਉਮਰ ਉਸ ਟਾਈਮ ਪੜ੍ਹਨ ਲਿਖਣ ਦੀ ਸੀਗੀ, ਖੇਲਣ ਦੀ ਸੀ, ਕਾਲਜ ਜਾਣ ਦੀ ਸੀ, ਸਕੂਲ ਜਾਣ ਦੀ ਸੀਗੀ, ਫਿਰ ਜਦੋਂ ਇਹ ਸਾਰੀਆਂ ਚੀਜ਼ਾਂ ਤੁਸੀਂ ਛੱਡੀਆਂ, ਫਿਰ ਤੁਹਾਡੇ ਮਨ 'ਤੇ ਕੀ ਬੀਤ ਰਹੀ ਸੀ ਉਸ ਟਾਈਮ?
ਮਨ ਤਾਂ ਬਹੁਤ ਦੁਖੀ ਹੁੰਦਾ ਸੀਗਾ। ਅਸੀਂ ਦੇਖਦੇ ਹਾਂ ਜਦੋਂ ਸਾਰੇ ਕੋਲਜਾਂ ਜਾਂਦੇ ਆ, ਸਕੂਲਾਂ 'ਚ ਜਾਂਦੇ ਨੇ, ਹਜੇ ਵੀ ਵੇਖਦੇ ਹਾਂ ਅਤੇ ਬਹੁਤ ਅਫਸੋਸ ਹੁੰਦਾ ਕਿ ਅਸੀਂ ਕੀ ਕੰਮਾਂ ਕਾਰਾਂ 'ਚ ਪਏ ਹੋਏ ਹਾਂ। ਅਸੀਂ ਵੀ ਸਟੱਡੀ ਕਰਨੀ ਸੀ, ਸਾਡੇ ਮਾਂ ਪਿਓ ਸਾਡੇ ਨਾਲ ਹੁੰਦੇ, ਸਾਡਾ ਸਾਥ ਦਿੰਦੇ, ਅਸੀਂ ਵੀ ਪੜ੍ਹਦੇ ਲਿਖਦੇ, ਕੁਛ ਬਣਦੇ, ਪਰ ਸਾਰਾ ਕੁਛ ਹੀ ਉਹਨਾਂ ਨੇ ਇੱਕ ਦੂਜੇ ਨਾਲ ਡਿਵੋਰਸ ਲੈ ਕੇ ਸਾਰਾ ਕੁਛ ਵੱਖਰੇ ਵੱਖਰੇ ਹੋ ਕੇ ਸਾਰਾ ਕੁਛ ਸਾਡੇ ਸੁਪਨੇ ਖਰਾਬ ਕਰਤੇ। ਅਸੀਂ ਇਹੀ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਕਦੀ ਵੀ ਆਪਣੇ ਜੇ ਬੱਚੇ ਹੁੰਦੇ ਆ ਨਾ, ਤਾਂ ਫਿਰ ਕਦੀ ਵੀ ਡਿਵੋਰਸ ਨਾ ਲਵੋ। ਆਪਣੇ ਇੱਕ ਦੂਜੇ ਨਾਲ ਸੈਕਰੀਫਾਈਸ ਜ਼ਰੂਰ ਕਰੋ, ਪਰ ਕਦੀ ਡਿਵੋਰਸ ਨਾ ਲੈਣਾ, ਕਿਉਂਕਿ ਆਪਣਾ ਤੁਹਾਡਾ ਕੁਛ ਨਹੀਂ ਜਾਂਦਾ, ਬੱਚੇ ਰੁਲ ਜਾਂਦੇ ਨੇ।
ਜੀ ਜੀ।
ਅਸੀਂ ਰੁਲੇ ਹਾਂ, ਰੁਲ ਰੁਲ ਖੁਲ ਕੇ ਆਪੇ ਹੀ ਪਲੇ ਹਾਂ, ਆਪੇ ਜਿੱਦਾਂ ਮਰਜ਼ੀ ਆਪਾਂ ਸੰਭਾਲਿਆ ਆਪਣਾ ਆਪ। ਬਹੁਤ ਜ਼ਿਆਦਾ ਸਟਰਗਲ ਕੀਤਾ, ਬਹੁਤ ਮੁਸ਼ਕਿਲ ਹੁੰਦਾ।
ਜੀ ਮੈਡਮ, ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਸੀਗੇ ਕਿ ਮੈਂ ਛੋਟੀ ਜਿਹੀ ਉਮਰ ਦੇ ਵਿੱਚ ਜੋਬ ਕਰਨੀ ਸ਼ੁਰੂ ਕਰ ਦਿੱਤੀ, ਜਦੋਂ ਘਰੋਂ ਬਾਹਰ ਨਿਕਲੇ ਸੀਗੇ, ਆਂਢ ਗੁਆਂਢ ਲੋਕ ਤੁਹਾਨੂੰ ਕੀ ਕਹਿੰਦੇ ਸੀ, ਕੀ ਕੀ ਫੇਸ ਕਰਨੇ ਪਈਆਂ ਚੀਜ਼ਾਂ ਤੁਹਾਨੂੰ?
ਲੋਕ ਮਤਲਬ ਇਹੀ ਕਹਿੰਦੇ ਸੀ ਕਿ ਇਹ ਜੋਬ ਕਰਦੀ ਪਈ ਆ, ਪਰ ਪਾਪਾ ਨੇ ਕਦੀ ਮੈਨੂੰ, ਪਾਪਾ ਨੇ ਕਿਹਾ ਜੋ ਤੂੰ ਕਰਨਾ ਚਾਹੁੰਦੀ ਤੂੰ ਕਰ, ਬਸ ਮੈਨੂੰ ਤੇਰੀ ਕੋਈ ਇੱਦਾਂ ਦੀ ਗਲਤ ਕੋਈ ਚੀਜ਼ ਨਹੀਂ ਆਉਣੀ ਚਾਹੀਦੀ। ਅਤੇ ਮੈਂ ਪਾਪਾ ਨੂੰ ਇੱਕੋ ਚੀਜ਼ ਕਹੀ ਕਿ ਮੈਂ ਜੋਬ ਕਰਨੀ ਆ, ਕਿ ਮੈਂ ਮਤਲਬ ਕਈ ਕੁੜੀਆਂ ਜਾਂਦੀਆਂ ਸੀ ਜੋਬ 'ਤੇ, ਮੇਰਾ ਵੀ ਦਿਲ ਕਰਦਾ ਕਿ ਮੈਂ ਵੀ ਜੋਬ ਕਰਾਂ, ਹੈ ਨਾ, ਜੋ ਮੈਂ ਆਪਣੇ ਮਤਲਬ ਮੇਰੇ ਭੈਣ ਭਰਾ ਮੰਗਣ ਮੈਂ ਉਹਨਾਂ ਨੂੰ ਲੈ ਕੇ ਦੇਵਾਂ।
ਜੀ
ਅਤੇ ਲੋਕ ਮਤਲਬ ਜ਼ਿਆਦਾਤਰ ਮੈਨੂੰ ਨਹੀਂ ਮਤਲਬ ਇੱਦਾਂ ਦਾ ਹੋਇਆ ਕਿ ਲੋਕਾਂ ਲੋਕ ਮੈਨੂੰ ਗੱਲਾਂ ਕਰਦੇ ਆ।
ਜੀ
ਜ਼ਿਆਦਾਤਰ ਲੋਕ ਨਹੀਂ ਗੱਲਾਂ ਕਰਦੇ, ਬਸ ਮੰਮੀ ਬਾਰੇ ਕਹਿੰਦੇ ਹੁੰਦੇ ਸੀ, ਉਹ ਵੀ ਸਾਡਾ ਸ਼ਰੀਕਾ ਖੁਦ ਦਾ ਕਹਿੰਦਾ ਸੀ।
ਜੀ
ਮਤਲਬ ਇਹਦੀ ਮੰਮੀ ਚਲ ਗਈ ਹੈ, ਸ਼ਰੀਕਾ ਤੁਹਾਨੂੰ ਪਤਾ ਸ਼ਰੀਕਾ ਸ਼ਰੀਕਾ ਹੀ ਨਹੀਂ ਮਾਣ ਹੁੰਦਾ ਜ਼ਿਆਦਾਤਰ ਤਾਂ।
ਜੀ। ਸੋ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਲੋਕ ਤੁਹਾਨੂੰ ਤਾਨੇ ਮਿਹਣੇ ਦਿੰਦੇ ਸੀਗੇ?
ਇੱਕ ਮਿੰਟ, ਇੱਕ ਮਿੰਟ, ਉਹਨਾਂ ਇਹ ਚੀਜ਼ ਪੁੱਛੋ ਕਿ ਜਦੋਂ ਤੁਹਾਡੇ ਮੰਮੀ ਗਏ ਸੀਗੇ, ਛੋਟੀ ਜਿਹੀ ਉਮਰ ਸੀ, ਘਰ ਦਾ ਕੰਮ ਕਰਦੇ ਸੀ, ਉਸ ਦੌਰਾਨ ਕੀ ਕੀ ਪ੍ਰੋਬਲਮਸ ਫੇਸ ਕੀਤੀਆਂ?
ਜੀ ਮੈਡਮ, ਜਦੋਂ ਤੁਹਾਡੀ ਛੋਟੀ ਉਮਰ ਸੀਗੀ, ਮੰਮੀ ਤੁਹਾਡੇ ਚਲ ਗਏ ਸੀਗੇ, ਫਿਰ ਘਰ ਦਾ ਕੰਮ ਕਰਨੇ ਆਉਂਦਾ ਸੀ ਤੁਹਾਨੂੰ ਤੇ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨੇ ਪਿਆ ਉਸ ਟਾਈਮ ਤੁਹਾਨੂੰ?
ਇਹ।
ਜਦੋਂ।
ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਲਾਸਟ ਦੇ ਵਿੱਚ?
ਬਸ ਮੈਂ ਇਹੀ ਜੋ ਮੈਸੇਜ ਤੁਹਾਨੂੰ ਪਹਿਲਾਂ ਦਿੱਤਾ ਸਾਰਿਆਂ ਨੂੰ, ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਜੋ ਮੈਂ ਆਪਣੀ ਲਾਈਫ 'ਚ ਦੇਖਿਆ ਵਾ ਨਾ, ਜੋ ਮੁਸ਼ਕਿਲਾਂ ਦੇਖੀਆਂ, ਕੋਈ ਮੇਰੀ ਜਗ੍ਹਾ ਕੋਈ ਹੋਰ ਨਾ ਦੇਖੇ, ਕੋਈ ਹੋਰ ਬੱਚਾ ਨਾ ਤਰਸੇ, ਕੋਈ ਹੋਰ ਮੇਰੀ ਭੈਣ ਨਾ ਤਰਸੇ, ਕੋਈ ਹੋਰ ਮੇਰਾ ਭਰਾ ਨਾ ਤਰਸੇ। ਬਸ ਉਹਨਾਂ ਦੇ ਮਾਂ ਪਿਓ ਇਕੱਠੇ ਹੀ ਰਹਿਣ ਅਤੇ ਉਹਨਾਂ ਦੇ ਬਸ ਸ਼ੌਂਕ ਜਿੱਦਾਂ ਵੀ ਆ, ਮਾੜੇ ਮੋਟੇ ਜਿੱਦਾਂ ਵੀ ਆ, ਉਹਨਾਂ ਦੇ ਨਾਲ ਸਾਥ ਰਹਿ ਕੇ ਬਸ ਉਹਨਾਂ ਦੇ ਪੂਰੇ ਕਰਨ।
ਸੋ ਬਹੁਤ ਬਹੁਤ ਧੰਨਵਾਦ ਸਮਾਂ।